ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਜਦ ਗੁਰਗੱਦੀ ਤੇ ਬਿਰਾਜਮਾਨ ਹੋਏ ਨਾ, ਤੇ ਕਿਰਪਾ ਨੰਦ ਪੰਡਤ ਹੋਏ। ਹੁਣ ਪਾਤਸ਼ਾਹ ਦੇ ਦਰਬਾਰ ਵਿੱਚ ਕੋਈ ਵੀ ਆਉਂਦਾ ਸੀ ਨਾ, ਕਿਸੇ ਵੀ ਧਰਮ ਦਾ, ਤੇ ਪਾਤਸ਼ਾਹ ਗਲ ਨਾਲ ਲਾਉਂਦੇ ਸਨ। ਗੁਰੂ ਹੈ ਹੀ ਐਸਾ ਹੈ, ਗੁਰੂ ਸਾਂਝਾ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਸਾਂਝਾ ਉਪਦੇਸ਼ ਹੈ। ਇਹ ਇੱਕ ਐਸਾ ਘਰ ਹੈ ਜਿੱਥੇ ਗਰੀਬ ਵੀ ਆ ਸਕਦਾ, ਅਮੀਰ ਵੀ ਆ ਸਕਦਾ ਹੈ, ਮੁਸਲਮਾਨ ਵੀ ਆ ਸਕਦਾ, ਹਿੰਦੂ ਵੀ ਆ ਸਕਦਾ, ਈਸਾਈ ਵੀ ਆ ਸਕਦਾ ਹੈ। ਸਾਰੇ ਧਰਮਾਂ ਦੇ ਵਾਸਤੇ ਦਰਵਾਜ਼ੇ ਖੁੱਲ੍ਹੇ ਨੇ, ਕੋਈ ਵਿਤਕਰਾ ਨਹੀਂ ਹੈ। ਤੇ ਇੱਕ ਦਿਨ ਕੀ ਹੋਇਆ, ਚਾਰ ਸਿੰਘ ਬੈਠੇ ਸਨ, ਹੁਣ ਆਪਸ ਵਿੱਚ ਵਿਚਾਰਾਂ ਕਰ ਰਹੇ ਨੇ। ਪਹਿਲੇ ਨੂੰ ਪੁੱਛਦੇ, ਤੂੰ ਇਸ ਤਰ੍ਹਾਂ ਦੱਸ, ਸੱਚਖੰਡ ਦੇ ਦਰਸ਼ਨ ਤੈਨੂੰ ਕਿੰਨੇ ਚਿਰ 'ਚ ਹੋ ਜਾਂਦੇ ਨੇ? ਕਹਿੰਦਾ ਦੋ ਕੁ ਦਿਨ ਸਮਾਧੀ ਲਗਾ ਲਈਏ, ਅੰਤਰ ਧਿਆਨ ਹੋ ਜਾਈਏ ਤੇ ਆਪਣੇ ਆਪ ਸੱਚਖੰਡ ਦੇ ਦਰਸ਼ਨ ਹੋ ਜਾਣਗੇ। ਨਿਤਿਆਨੰਦ ਪੰਡਤ ਵੀ ਬੈਠਾ ਲਾਗੇ। ਹੁਣ ਦੂਸਰੇ ਨੂੰ ਪੁੱਛਿਆ, ਉਹ ਕਹਿੰਦਾ ਵੀ ਜ਼ਿਆਦਾ ਜ਼ਿਆਦਾ ਇੱਕ ਦਿਨ ਲੱਗੇਗਾ। ਤੀਸਰੇ ਨੂੰ ਪੁੱਛਿਆ, ਉਹ ਕਹਿੰਦਾ ਵੀ ਜ਼ਿਆਦਾ ਜ਼ਿਆਦਾ ਚਾਰ ਘੰਟੇ ਲੱਗ ਜਾਣਗੇ। ਹੁਣ ਜਿਹੜਾ ਚੌਥਾ ਸੀ ਉਹਨੂੰ ਪੁੱਛਿਆ ਵੀ ਤੈਨੂੰ ਸੱਚਖੰਡ ਕਿੰਨੇ ਚਿਰ 'ਚ ਨਜ਼ਰ ਆਉਂਦਾ ਹੈ, ਕਿੰਨੀ ਕਿਰਪਾ ਹੈ ਤੇਰੇ 'ਤੇ, ਗੁਰੂ ਦੀ ਬਖਸ਼ਿਸ਼ ਹੈ, ਰਹਿਮਤ ਹੈ? ਉਹ ਕਹਿੰਦਾ ਮੈਂ ਜਦੋਂ ਅੱਖਾਂ ਬੰਦ ਕਰਦਾ ਨਾ ਮੈਨੂੰ ਸੱਚਖੰਡ ਨਜ਼ਰ ਆਉਂਦਾ, ਜਦੋਂ ਖੋਲ੍ਹਦਾ ਤੇ ਫਿਰ ਇਸ ਸੰਸਾਰ ਦਾ ਮਾਤ ਲੋਕ ਨਜ਼ਰ ਆਉਂਦਾ। ਕਹਿੰਦਾ ਮੈਂ ਤੇ ਸੱਚਖੰਡ ਤੋਂ ਦੂਰ ਹੈ ਹੀ ਨਹੀਂ। ਉਹ ਨਿਤਿਆਨੰਦ ਜਿਹੜਾ ਪੰਡਤ ਸੀ ਨਾ, ਉਹ ਕਹਿੰਦਾ ਇਤਨਾ ਝੂਠ ਬੋਲਦੇ ਨੇ ਤੇ ਚਾਰੇ ਜਣੇ। ਕੋਈ ਕਹਿੰਦਾ ਮੈਂ ਦੋ ਦਿਨ ਦੇ ਵਿੱਚ ਸੱਚਖੰਡ ਚਲੇ ਜਾਵਾਂਗਾ, ਇੱਕ ਕਹਿੰਦਾ ਮੈਂ ਇੱਕ ਦਿਨ ਵਿੱਚ ਚਲੇ ਜਾਵਾਂਗਾ, ਇੱਕ ਕਹਿੰਦਾ ਮੈਂ ਚਾਰ ਘੰਟੇ 'ਚ ਚਲੇ ਜਾਵਾਂਗਾ, ਇੱਕ ਕਹਿੰਦਾ ਮੈਂ ਅੱਖਾਂ ਬੰਦ ਕਰਾਂ ਤੇ ਸੱਚਖੰਡ 'ਚ ਹਾਂ, ਖੋਲ੍ਹਾਂ ਤੇ ਮੈਂ ਇਸ ਸੰਸਾਰ ਵਿੱਚ ਹਾਂ। ਉਹਨੇ ਨਾ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਜੀ ਅੱਗੇ ਸ਼ਿਕਾਇਤ ਕਰ ਦਿੱਤੀ। ਕਹਿਣ ਲੱਗਾ ਮਹਾਰਾਜ ਤੁਹਾਡੇ ਜਿਹੜੇ ਸਿੰਘ ਨੇ ਨਾ ਬੜਾ ਝੂਠ ਬੋਲਦੇ ਨੇ। ਕਹਿੰਦੇ ਪੰਡਤ ਜੀ ਕੀ ਗੱਲ ਹੈ? ਕਹਿੰਦਾ ਮਹਾਰਾਜ ਮੈਂ ਤੇ ਅੱਜ ਦੇਖਿਆ ਇਹਨਾਂ ਨੂੰ ਝੂਠ ਬੋਲਦਿਆਂ ਨੂੰ, ਕਹਿੰਦਾ ਪਾਤਸ਼ਾਹ ਚਾਰੇ ਬੈਠੇ ਸਨ, ਮੈਂ ਵੀ ਬੈਠਾ ਲਾਗੇ। ਪਹਿਲੇ ਨੂੰ ਪੁੱਛਿਆ ਤਿੰਨਾਂ ਨੇ ਵੀ ਇਹ ਦੱਸ ਵੀ ਤੂੰ ਸੱਚ, ਤੇਰੇ ਤੇ ਕਿੰਨੀ ਬਖਸ਼ਿਸ਼ ਹੋ ਗਈ ਹੈ ਗੁਰੂ ਦੀ, ਤੂੰ ਕਿੰਨੇ ਸਮੇਂ ਦੇ ਅੰਦਰ, ਕਿੰਨੇ ਟਾਈਮ ਦੇ ਅੰਦਰ ਸੱਚਖੰਡ ਦੇ ਦਰਸ਼ਨ ਕਰ ਸਕਦਾ ਹੈ? ਕਹਿੰਦਾ ਜੀ ਪਹਿਲੇ ਨੇ ਦੋ ਦਿਨ ਦਾ ਦੱਸਿਆ, ਦੂਸਰੇ ਨੇ ਇੱਕ ਦਿਨ ਦਾ ਦੱਸਿਆ, ਤੀਸਰੇ ਨੇ ਚਾਰ ਘੰਟਿਆਂ ਦਾ ਦੱਸਿਆ, ਤੇ ਚੌਥਾ ਕਹਿੰਦਾ ਜੀ ਉਹ ਤੇ ਸਭ ਤੋਂ ਵੱਡਾ ਝੂਠਾ ਹੈ। ਕਹਿੰਦਾ ਕਿਹਦਾ? ਕਹਿੰਦਾ ਉਹ ਕਹਿੰਦਾ ਜੀ ਮੈਂ ਅੱਖਾਂ ਬੰਦ ਕਰਾਂ ਤੇ ਸੱਚਖੰਡ 'ਚ ਹਾਂ, ਜੇ ਅੱਖਾਂ ਖੋਲ੍ਹਦਾ ਤਾਂ ਫਿਰ ਇਸ ਸੰਸਾਰ ਦੇ ਮਾਤ ਲੋਕ ਵਿੱਚ ਹਾਂ। ਮਹਾਰਾਜ ਕਹਿੰਦੇ ਅੱਛਾ ਭਾਈ। ਕਹਿੰਦੇ ਪੰਡਤ ਜੀ ਤੁਸੀਂ ਇਸ ਤਰ੍ਹਾਂ ਕਰੋ, ਤੁਹਾਡੇ ਸਵਾਲ ਦਾ ਜਵਾਬ ਤੁਹਾਨੂੰ ਮਿਲ ਜਾਏਗਾ। ਤੁਸੀਂ ਕੱਲ੍ਹ ਤੋਂ ਨਾ ਇੱਕ ਮੂਲ ਮੰਤਰ ਦਾ ਜਾਪ ਕਰਨ ਵਾਸਤੇ ਚੌਂਕੜਾ ਮਾਰ ਕੇ ਬੈਠਿਆ ਕਰੋ, ਜਿੰਨਾ ਸਮੇਂ ਤੁਹਾਨੂੰ ਮਿਲੇ, ਜਿੰਨਾ ਸਮੇਂ ਤੁਸੀਂ ਬੈਠ ਸਕਦੇ ਹੋ। ਜਦੋਂ ਬਖਸ਼ਿਸ਼ ਹੁੰਦੀ ਹੈ, ਜਦੋਂ ਕਿਰਪਾ ਹੁੰਦੀ ਹੈ, ਰਹਿਮਤ ਹੁੰਦੀ ਹੈ। ਕਹਿੰਦੇ ਪੰਡਤ ਨਿਤਿਆਨੰਦ ਜਿਹੜਾ ਸੀ ਨਾ, ਚੌਂਕੜਾ ਮਾਰ ਕੇ ਬੈਠਦਾ ਹੈ। ਪਹਿਲੇ ਦਿਨ ਬੈਠਿਆ ਹੈ ਇੱਕ ਘੰਟਾ, ਦੋ ਘੰਟਾ, ਤਿੰਨ ਘੰਟਾ, ਫਿਰ ਅਗਲੇ ਦਿਨ ਚਾਰ ਘੰਟੇ, ਫਿਰ ਪੰਜ ਘੰਟੇ, ਫਿਰ ਉਸ ਤੋਂ ਬਾਅਦ ਪਾਤਸ਼ਾਹ ਕਹਿੰਦੇ ਛੇ ਮਹੀਨੇ ਤੱਕ ਤੁਸੀਂ ਮੂਲ ਮੰਤਰ ਦਾ ਹੀ ਜਾਪ ਕਰਨਾ ਹੈ। ਤਿੰਨਾਂ ਮਹੀਨਿਆਂ ਦੇ ਵਿੱਚ ਪੰਡਤ ਜੀ ਦੀ, ਉਹ ਨਿਤਿਆਨੰਦ ਜੀ ਦੀ ਕਿਹੜੀ ਬਦਲ ਗਿਆ, ਬਦਲਾਵ ਕਿਸ ਤਰ੍ਹਾਂ ਆ ਗਿਆ ਕਿ ਜਦੋਂ ਬੈਠਦਾ ਹੈ ਨਾ ਮੂਲ ਮੰਤਰ ਦਾ ਜਾਪ ਕਰਨ ਵਾਸਤੇ, ਉੱਠਦਾ ਨਹੀਂ। ਸਵੇਰ ਤੋਂ ਸ਼ਾਮਾਂ ਪੈ ਜਾਂਦੀਆਂ ਨੇ ਤੇ ਸਿੰਘ ਪਕੜ ਕੇ ਉਠਾਉਂਦੇ ਨੇ, ਪੰਡਤ ਜੀ ਉੱਠ ਜਾਓ, ਬੈਠ ਜਾਓ, ਖੜ੍ਹੇ ਹੋ ਜਾਓ। ਉੱਠਦਾ ਹੀ ਨਹੀਂ ਹੈ। ਕਿਰਪਾ ਹੋ ਗਈ ਨਾ, ਬਖਸ਼ਿਸ਼ ਹੋ ਗਈ, ਰਹਿਮਤ ਹੋ ਗਈ। ਤੇ ਜਦੋਂ ਚਾਰ ਕੁ ਮਹੀਨੇ ਹੋ ਗਏ, ਰੋਜ਼ ਉਸ ਨੂੰ ਉਠਾਉਣਾ, ਉਸਨੇ ਬੈਠਣਾ, ਜਦੋਂ ਅੰਤਰ ਧਿਆਨ ਹੋ ਕੇ ਤੇ ਲਿਵ ਜੁੜ ਜਾਣੀ। ਚੌਥੇ ਮਹੀਨੇ ਜਦੋਂ ਛੇ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬੁਲਾਇਆ, ਕਹਿਣ ਲੱਗੇ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲਿਆ, ਤੇ ਚਰਨ ਪਕੜ ਲਿਆ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ। ਕਹਿਣ ਲੱਗਾ ਮਹਾਰਾਜ ਮੇਰੇ ਸਾਰੇ ਸ਼ੰਕੇ ਦੂਰ ਹੋ ਗਏ ਨੇ, ਹੁਣ ਤੇ ਕੋਈ ਖਾਨਾ ਬਾਕੀ ਰਿਹਾ ਹੀ ਨਹੀਂ ਹੈ ਜਿਹਦੇ ਅੰਦਰ ਕੋਈ ਸ਼ੰਕਾ ਹੋਵੇ। ਕਹਿੰਦਾ ਮੇਰੀ ਤੇ ਉਹ ਅਵਸਥਾ ਬਣ ਗਈ ਹੈ ਜਿਹੜਾ ਚੌਥਾ ਕਹਿੰਦਾ ਸੀ, ਜਿਹਨੂੰ ਮੈਂ ਕਹਿੰਦਾ ਸਭ ਤੋਂ ਜ਼ਿਆਦਾ ਝੂਠ ਬੋਲਦਾ ਹੈ, ਕਿ ਅੱਖਾਂ ਖੋਲ੍ਹਦਾ ਹੈ ਤੇ ਸੰਸਾਰ 'ਚ ਹੈ, ਜੇ ਬੰਦ ਕਰਦਾ ਤੇ ਸੱਚਖੰਡ 'ਚ ਹੈ। ਪਾਤਸ਼ਾਹ, ਜਦੋਂ ਮੈਂ ਸਵੇਰੇ ਬੈਠਦਾ ਨਾ ਤੇ ਫਿਰ ਮੇਰਾ ਅੱਖਾਂ ਖੁੱਲ੍ਹਣ ਨੂੰ ਮਨ ਹੀ ਨਹੀਂ ਕਰਦਾ, ਕਿਉਂਕਿ ਸੱਚਖੰਡ ਦੇ ਵਿੱਚ ਮੇਰਾ ਮਨ ਜਿਹੜਾ ਮੇਰੀ ਜੁੜ ਜਾਂਦਾ ਹੈ, ਮੈਨੂੰ ਨਜ਼ਾਰਾ ਹੀ ਉੱਥੋਂ ਸੱਚ ਸੱਚਖੰਡ ਦਾ ਆਉਂਦਾ ਹੈ, ਤੇ ਫਿਰ ਮੈਂ ਕਿਸ ਤਰ੍ਹਾਂ ਅੱਖਾਂ ਖੋਲ੍ਹ ਲਵਾਂ? ਤੇ ਪਾਤਸ਼ਾਹ ਕਹਿੰਦੇ ਫਿਰ ਉੱਠ ਕੇ ਥੋੜ੍ਹਾ ਆਰਾਮ ਕਰ ਲੈ। ਕਹਿੰਦਾ ਪਾਤਸ਼ਾਹ, ਇਸ ਸੰਸਾਰਕ ਆਰਾਮ ਦੇ ਵਾਸਤੇ ਕਹਿੰਦਾ ਮੈਂ ਬਿਰਤੀ ਆਪਣੀ ਤੋੜ ਲਵਾਂ। ਸੋ ਕਹਿਣ ਦਾ ਭਾਵ ਹੈ ਕਿ ਜਦੋਂ ਅਸੀਂ ਆਪਣੇ ਮਨ ਦੀ ਮੈਲ ਨੂੰ ਧੋਣਾ ਹੈ ਤੇ ਉਦੋਂ ਸਾਨੂੰ ਪਾਣੀ ਵੀ ਚਾਹੀਦਾ ਤੇ ਸਾਬਣ ਵੀ ਚਾਹੀਦਾ ਹੈ। ਜਿੱਦਾਂ ਕੱਪੜੇ ਨੂੰ ਧੋਣ ਵਾਸਤੇ ਪਾਣੀ ਚਾਹੀਦਾ, ਸਾਬਣ ਚਾਹੀਦਾ ਨਾ, ਤੇ ਮਨ ਦੀ ਮੈਲ ਨੂੰ ਉਤਾਰਨ ਵਾਸਤੇ ਸਾਨੂੰ ਸੇਵਾ ਵੀ ਚਾਹੀਦੀ ਹੈ ਤੇ ਸਿਮਰਨ ਵੀ ਚਾਹੀਦਾ ਹੈ। ਦੋਨੇ ਚੀਜ਼ਾਂ ਚਾਹੀਦੀਆਂ ਨੇ। ਔਰ ਉਹਨਾਂ ਦੇ ਨਾਲ ਨਾਲ ਫਿਰ ਅਸੀਂ ਮੈਲ ਤੋਂ ਬਚਣਾ ਕਿਸ ਤਰ੍ਹਾਂ, ਵੀ ਅਸੀਂ ਆਪਣੇ ਕੱਪੜੇ ਨੂੰ ਬਚਾਉਂਦੇ ਹਾਂ ਨਾ। ਜਦੋਂ ਕਿਤੇ ਜ਼ਿਆਦਾ ਮਿੱਟੀ ਘੱਟਾ ਹੋਵੇ ਤੇ ਕਹੀਦਾ ਨਾ ਕੱਪੜੇ ਨੂੰ ਇੱਕ ਸਾਈਡ 'ਤੇ ਕਰ ਲਈਏ ਵੀ ਕੱਪੜਾ ਗੰਦਾ ਨਾ ਹੋ ਜਾਏ ਜ਼ਿਆਦਾ। ਤੇ ਮੈਲ ਕਿਹੜੀ ਹੈ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆ ਵਿਸ਼ੇ ਵਿਕਾਰਾਂ ਦੀ ਮੈਲ ਹੈ ਨਾ। ਇਹਨਾਂ ਤੋਂ ਅਸੀਂ ਆਪਣੇ ਮਨ ਨੂੰ ਬਚਾਉਣਾ ਵੀ ਹੈ। ਇਹ ਨਹੀਂ ਕਿ ਜੇ ਅਸੀਂ ਸੇਵਾ ਕਰ ਲਈ, ਸਿਮਰਨ ਕਰ ਲਿਆ, ਨਾਮ ਜਪ ਲਿਆ, ਸੰਗਤ ਕਰ ਲਈ ਤੇ ਬਾਹਰ ਜਾ ਕੇ ਫਿਰ ਅਸੀਂ ਉਹਨਾਂ ਮੈਲਾਂ ਦੇ ਨਾਲ ਆਪਣੇ ਮਨ ਨੂੰ ਲਾ ਲਈ ਮੈਲ, ਕਾਮ ਦੇ ਨਾਲ, ਕ੍ਰੋਧ ਦੇ ਨਾਲ, ਫਿਰ ਜੇ ਲਿਬੜ ਗਏ, ਸਾਡਾ ਮਨ ਲਿਬੜ ਗਿਆ ਤੇ ਫਿਰ ਧੋਤੇ ਦਾ ਕੀ ਫਾਇਦਾ ਹੋਇਆ? ਪਰ ਬੜੀ ਮੁਸ਼ਕਲ ਜੇ, ਕਹਿਣਾ ਸੌਖਾ ਹੈ, ਕਰਨਾ ਬੜਾ ਔਖਾ ਹੈ। ਪਰ ਔਖਾ ਵੀ ਨਹੀਂ ਹੈ ਜਦੋਂ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਇੱਕ ਅਰਦਾਸ ਕਰਾਂਗੇ ਛੋਟੀ ਜਿਹੀ ਕਿ ਪਾਤਸ਼ਾਹ ਸਿਮਰਨ ਦੀ ਦਾਤ ਦਿਓ, ਪਾਤਸ਼ਾਹ ਸੇਵਾ ਦੀ ਦਾਤ ਦਿਓ, ਪਰ ਪਾਤਸ਼ਾਹ ਜੀ ਸੇਵਾ ਔਰ ਸਿਮਰਨ ਦੀ ਦਾਤ ਦਿਓ ਤੇ ਹਉਮੈ ਦੇ ਰੋਗ ਤੋਂ, ਹਉਮੈ ਦੀ ਮੈਲ ਤੋਂ ਦੂਰ ਰੱਖਿਓ ਪਾਤਸ਼ਾਹ। ਇਹ ਵੀ ਨਾ ਸਾਡੇ ਮਨ ਤੇ ਲੱਗੇ, ਇਹ ਨਾ ਹੋਵੇ ਅਸੀਂ ਧੋਤਾ ਧੋ ਸਾਫ਼ ਕੀਤਾ ਹੋਇਆ ਮਨ ਫਿਰ ਮੈਲਾ ਕਰਕੇ ਬੈਠ ਜਾਈਏ। ਹੁਣ ਤੁਸੀਂ ਦੱਸੋ, ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਪੈਂਦੀਆਂ। ਜੇ ਸਾਡਾ ਮਨ ਹੀ ਮੈਲਾ ਹੈ ਤੇ ਅੰਦਰ ਕਿਸ ਤਰ੍ਹਾਂ ਪ੍ਰਮਾਤਮਾ ਦਾ ਵਾਸਾ ਹੋ ਜਾਏਗਾ, ਨਾਮ ਬਾਣੀ ਦਾ ਵਾਸਾ ਕਿਸ ਤਰ੍ਹਾਂ ਹੋ ਜਾਏਗਾ? ਵਾਸਾ ਤੇ ਤਾਂ ਹੀ ਹੋਏਗਾ ਜਦੋਂ ਅੰਦਰ ਸਾਫ਼ ਹੋਏਗਾ ਹਿਰਦਾ ਸਾਡਾ।